ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel Italian with Kulwinder. ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਅਸੀਂ ਇੱਕ ਸ਼ਬਦ ਸਿੱਖਾਂਗੇ, proprio। Proprio ਇਹਦੇ ਬਹੁਤ ਸਾਰੇ ਮੀਨਿੰਗ ਹੋ ਸਕਦੇ ਆ ਤੇ ਇਸ ਵੀਡੀਓ ਵਿੱਚ ਇਹੀ ਦੇਖਣ ਵਾਲੇ ਆ। ਜੇਕਰ ਵੀਡੀਓ ਪਸੰਦ ਆਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਇਹਦੇ ਪੰਜ ਅਰਥ ਹੋ ਸਕਦੇ ਆ: ਸੱਚਮੁੱਚ, ਬਸ ਜਾਂ ਹੁਣੇ ਹੀ, ਬਿਲਕੁਲ, ਬਿਲਕੁਲ ਨਹੀਂ, ਜਾਂ proprio ਨੂੰ ਆਪਣਾ, ਆਪਣੇ, ਆਪਣੀਆਂ ਕਹਿਣ ਲਈ ਵੀ ਵਰਤਿਆ ਜਾ ਸਕਦਾ ਹੈ। ਵਨ ਬਾਏ ਵਨ ਕਰਕੇ ਆਪਾਂ ਸਾਰੇ ਯੂਜ਼ ਦੇਖਾਂਗੇ। ਜੇਕਰ ਤੁਹਾਨੂੰ ਵੀਡੀਓ ਪਸੰਦ ਆਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਤਾਂ ਬਿਲਕੁਲ ਨਾ ਭੁੱਲਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਜ਼ਰੂਰ। ਧੰਨਵਾਦ। ਅੱਜ ਅਸੀਂ ਦੇਖ ਲੈਂਦੇ ਹਾਂ ਵਨ ਬਾਏ ਵਨ ਕਰਕੇ ਇਹਨਾਂ ਦੇ meaning. Ho proprio fame, ho proprio fame, ਮੈਨੂੰ ਬਹੁਤ ਭੁੱਖ ਲੱਗੀ ਆ ਜਾਂ ਮੈਨੂੰ ਸੱਚਮੁੱਚ ਬਹੁਤ ਭੁੱਖ ਲੱਗੀ ਹੈ, ਰੀਅਲੀ। ਇੱਥੇ proprio ਦਾ ਮਤਲਬ ਹੈ ਬਹੁਤ ਜਾਂ ਸੱਚੀ। ਇੱਕ ਫਰੇਜ਼ ਹੋਰ ਦੇਖਦੇ ਹਾਂ, è proprio fantastico, è proprio fantastico, ਇਹ ਸੱਚਮੁੱਚ ਬਹੁਤ ਫੈਂਟੈਸਟਿਕ ਆ ਜਾਂ ਬਹੁਤ ਸ਼ਾਨਦਾਰ ਹੈ। Proprio ਮਤਲਬ ਇੱਥੇ ਸੱਚਮੁੱਚ, ਰੀਅਲੀ। Fantastico ਮਤਲਬ ਸ਼ਾਨਦਾਰ। ਜੇ ਕੋਈ ਚੀਜ਼ ਤੁਹਾਨੂੰ ਪਸੰਦ ਆਉਂਦੀ ਆ ਤਾਂ ਤੁਸੀਂ ਇਹ ਵਾਲਾ ਫਰੇਜ਼ ਯੂਜ਼ ਕਰ ਸਕਦੇ ਹੋ। Parlare con lui, parlare con lui ਭਾਵ ਉਸ ਨਾਲ ਗੱਲ ਕਰਨਾ। È proprio ਬਿਲਕੁਲ ਜਾਂ ਸੱਚੀ, ਰੀਅਲੀ। Emozionante, emozionante ਦਾ ਭਾਵ ਹੁੰਦਾ ਹੈ ਕਿ ਐਕਸਾਈਟਿੰਗ ਹੈ, ਦਿਲਚਸਪ ਹੈ, ਇੰਟਰਸਟਿੰਗ ਹੈ। Parlare con lui è proprio emozionante. La festa è proprio incredibile. La festa è proprio incredibile. The party is really amazing. ਮਤਲਬ ਪਾਰਟੀ ਬਹੁਤ ਵਧੀਆ ਹੈ। Really, proprio ਜਾਣੀ ਕਿ ਬਿਲਕੁਲ, ਸੱਚੀ ਦੀ ਸੈਂਸ ਦੇ ਵਿੱਚ ਤੁਸੀਂ proprio ਨੂੰ ਯੂਜ਼ ਕਰ ਸਕਦੇ ਹੋ। ਸਾਡਾ ਨੈਕਸਟ ਫਰੇਜ਼ ਹੈ Il film è proprio sorprendente. Sorprendente ਦਾ ਮਤਲਬ ਹੁੰਦਾ ਹੈ ਸ਼ਾਨਦਾਰ, incredibile ਵੀ ਯੂਜ਼ ਕਰ ਸਕਦੇ ਹੋ ਤੁਸੀਂ ਇੱਥੇ, ਪਰ proprio ਦਾ ਮੀਨਿੰਗ ਨਿਕਲਦਾ ਹੈ ਰੀਅਲੀ, ਸੱਚਮੁੱਚ। ਮਤਲਬ ਜਦੋਂ ਤੁਸੀਂ ਕਿਸੇ ਚੀਜ਼ ਉੱਤੇ ਐਮਫਸਾਈਜ਼ ਕਰਨਾ ਹੈ, ਜ਼ੋਰ ਦੇਣਾ, ਤਾਂ ਤੁਸੀਂ proprio ਨੂੰ ਯੂਜ਼ ਕਰ ਸਕਦੇ ਹੋ। Proprio ਦਾ ਸੈਕਿੰਡ ਯੂਜ਼ ਹੈ ਜਸਟ ਜਾਂ ਬਸ ਹੀ, ਹੁਣੇ ਹੀ। ਇਸ ਇਹਦਾ ਸੈਕਿੰਡ ਯੂਜ਼ ਹੈ, ਇਹਨੂੰ ਇਸ ਤਰੀਕੇ ਨਾਲ ਵੀ ਯੂਜ਼ ਕੀਤਾ ਜਾ ਸਕਦਾ। ਐਗਜ਼ਾਮਪਲ ਥਰੂ ਦੇਖਦੇ ਹਾਂ। Ho finito proprio ieri, ho finito proprio ieri. ਮੈਂ ਕੱਲ੍ਹ ਹੀ ਪੂਰਾ ਕੀਤਾ ਜਾਂ ਮੈਂ ਜਸਟ ਕੱਲ੍ਹ ਹੀ ਇਹ ਚੀਜ਼ ਕੰਪਲੀਟ ਕੀਤੀ ਆ, ਖਤਮ ਕੀਤੀ ਹੈ।
È arrivato proprio ora. È arrivato proprio ora. ਇਹ ਹੁਣੇ ਆਇਆ ਏ। ਜਸਟ, ਇੱਥੇ proprio ਦਾ ਮਤਲਬ ਹੈ ਜਸਟ ਜਾਂ ਹੁਣ ਹੀ। Lui ha comprato il libro proprio ieri. ਉਹਨੇ ਕੱਲ੍ਹ ਹੀ ਹਜੇ ਕਿਤਾਬ ਖਰੀਦੀ ਹੈ। ਕੱਲ੍ਹ ਹੀ, proprio ieri ਮਤਲਬ ਕੱਲ੍ਹ ਹੀ, ਜਸਟ ਹਜੇ ਕੱਲ੍ਹ ਹੀ ਉਹਨੇ ਬੁੱਕ ਖਰੀਦੀ ਹੈ। Ho chiamato Sara proprio questa mattina. Ho chiamato Sara proprio questa mattina. ਮੈਂ ਅੱਜ ਹੀ ਸਵੇਰੇ ਸਾਰਾ ਨੂੰ ਫੋਨ ਕੀਤਾ। ਨੈਕਸਟ ਯੂਜ਼ ਆ proprio ਦਾ, ਬਿਲਕੁਲ ਜਾਂ ਐਗਜ਼ੈਕਟਲੀ ਕਹਿਣ ਦੇ ਲਈ ਵੀ ਇਹ ਸ਼ਬਦ ਦੀ ਵਰਤੋਂ ਕੀਤੀ ਜਾ ਸਕਦੀ ਆ, ਤੇ ਦੇਖ ਲੈਂਦੇ ਹਾਂ ਇਹਨਾਂ ਦੇ phrase. Questo è proprio ciò che volevo. Questo è proprio ciò che volevo. ਇਹ ਉਹੀ ਹੈ ਜੋ ਮੈਂ ਚਾਹੁੰਦਾ ਸੀ, ਠੀਕ ਹੈ। This is exactly what I wanted. Proprio così. Proprio così. ਬਿਲਕੁਲ ਇੱਦਾਂ ਹੀ ਜਾਂ ਐਗਜ਼ੈਕਟਲੀ ਇੱਦਾਂ ਹੀ ਜਾਂ ਇੱਦਾਂ ਹੀ ਠੀਕ ਹੈ, ਇੱਦਾਂ ਠੀਕ ਹੈ ਬਿਲਕੁਲ। Abbiamo iniziato proprio a mezzogiorno. Abbiamo iniziato ਦਾ ਮਤਲਬ ਹੈ ਕਿ ਅਸੀਂ ਸ਼ੁਰੂ ਕੀਤਾ, proprio ਬਿਲਕੁਲ, ਐਗਜ਼ੈਕਟਲੀ, a mezzogiorno ਮਤਲਬ ਦੁਪਹਿਰ ਦੇ ਵੇਲੇ ਹੀ ਸ਼ੁਰੂ ਕੀਤਾ ਸੀ ਅਸੀਂ ਨੇ। Il film è terminato proprio a mezzanotte. Film ਹੈ ਜਿਹੜੀ ਖਤਮ ਹੋਈ, terminato ਦਾ ਮਤਲਬ ਹੁੰਦਾ ਖਤਮ ਹੋ ਜਾਣਾ, proprio ਬਿਲਕੁਲ, ਐਗਜ਼ੈਕਟਲੀ ਅੱਧੀ ਰਾਤ ਨੂੰ, mezzanotte ਭਾਵ ਅੱਧੀ ਰਾਤ। L'ho conosciuto, l'ho conosciuto proprio il primo giorno di scuola. ਮੈਂ ਉਸਨੂੰ ਉਸਦੇ ਸਕੂਲ ਦੇ ਪਹਿਲੇ ਦਿਨ ਤੋਂ ਹੀ ਜਾਣਦਾ ਹਾਂ ਜਾਂ ਉਹਨੂੰ ਮੈਂ ਮਿਲਿਆ ਸੀ। Proprio, il primo giorno ਹੁਣ ਹੋ ਗਿਆ ਕਿ ਪਹਿਲੇ ਦਿਨ ਤੋਂ ਹੀ, ਬਿਲਕੁਲ ਪਹਿਲੇ ਦਿਨ ਤੋਂ ਹੀ। ਨੈਕਸਟ ਯੂਜ਼ ਹੈ ਬਿਲਕੁਲ ਨਹੀਂ। Proprio ਨੂੰ ਅਸੀਂ ਨੈਗੇਟਿਵ ਸੈਂਟੈਂਸਸ ਦੇ ਵਿੱਚ ਬਿਲਕੁਲ ਨਹੀਂ ਕਹਿਣ ਦੇ ਲਈ ਵੀ ਵਰਤ ਸਕਦੇ ਹਾਂ। Oggi non voglio proprio lavorare. Oggi non voglio proprio lavorare. ਜਾਂ oggi non ho voglia di lavorare per niente. Per niente ਦੀ ਜਗ੍ਹਾ ਤੇ proprio ਨੂੰ ਵੀ ਵਰਤਿਆ ਜਾ ਸਕਦਾ ਹੈ ਕਿ ਅੱਜ ਮੇਰਾ ਬਿਲਕੁਲ ਵੀ ਮਨ ਨਹੀਂ ਹੈ ਕੰਮ ਕਰਨ ਦਾ। Today I don't want to work at all. Questa pizza non mi piace proprio. Questa pizza non mi piace proprio. ਮੈਨੂੰ ਇਹ ਪੀਜ਼ਾ ਬਿਲਕੁਲ ਪਸੰਦ ਨਹੀਂ ਆ।
Proprio ਦਾ ਨੈਕਸਟ ਯੂਜ਼ ਹੈਗਾ ਹੈ ਔਨ। ਔਨ ਦਾ ਮਤਲਬ ਹੁੰਦਾ ਆਪਣਾ ਕਹਿਣ ਦੇ ਲਈ। Suo, Sua ਦੀ ਜਗ੍ਹਾ ਤੇ ਤੁਸੀਂ ਇਹਨੂੰ ਵਰਤ ਸਕਦੇ ਹੋ, ਭਾਵ ਪੋਜੈਸਿਵ ਪ੍ਰੋਨਾਊਨ ਦੀ ਜਗ੍ਹਾ ਤੇ ਇਹ ਵਰਤਿਆ ਜਾ ਸਕਦਾ ਹੈ। Marco ha dimenticato il suo libro. Marco ha dimenticato il proprio libro, ਮਤਲਬ ਆਪਣੀ ਕਿਤਾਬ ਭੁੱਲ ਗਿਆ। Suo ਵੀ ਲਗਾਇਆ ਜਾ ਸਕਦਾ, Suo ਦੀ ਜਗ੍ਹਾ ਤੇ ਤੁਸੀਂ proprio ਵੀ ਲਗਾ ਸਕਦੇ ਹੋ। Hanno lasciato le sue chiavi, hanno lasciato le proprie chiavi। ਉਹ ਆਪਣੀਆਂ ਚਾਬੀਆਂ ਛੱਡ ਗਏ। Le sue chiavi ਦੀ ਜਗ੍ਹਾ ਤੇ ਵਰਤਿਆ ਜਾ ਸਕਦਾ le proprie chiavi। ਕਹਿਣ ਦਾ ਮਤਲਬ ਤੁਸੀਂ Sue, Suo, Sua, sue, suoi ਦੀ ਜਗ੍ਹਾ ਤੇ proprio, propria, proprie ਵਰਤ ਸਕਦੇ ਹੋ। ਇਹ ਸ਼ਬਦ ਚੇਂਜ ਹੋਏਗਾ ਤੁਹਾਡੇ ਨਾਊਨ ਦੇ ਜੈਂਡਰ ਦੇ ਅਕੋਰਡਿੰਗ ਅਤੇ ਨੰਬਰ ਦੇ ਅਕੋਰਡਿੰਗ, ਬਹੁਵਚਨ ਅਤੇ ਇੱਕ ਵਚਨ ਦੇ ਅਕੋਰਡਿੰਗ ਤੇ ਆਪਣੇ ਜੈਂਡਰ ਭਾਵ ਲਿੰਗ ਪੁਲਿੰਗ ਦੇ ਅਕੋਰਡਿੰਗ ਇਹ ਸ਼ਬਦ ਚੇਂਜ ਹੁੰਦਾ ਇਸ ਇਸ ਯੂਜ਼ ਦੇ ਵਿੱਚ, ਆਖਰ ਯੂਜ਼ ਦੇ ਵਿੱਚ। ਨੈਕਸਟ ਹੈ ਜੀ ਸਾਡਾ puoi andare a proprio rischio e pericolo। ਤੁਸੀਂ ਆਪਣੇ ਜੋਖਮ ਤੇ ਅੱਗੇ ਵੱਧ ਸਕਦੇ ਹੋ, ਮਤਲਬ ਤੁਸੀਂ ਆਪਣੇ ਰਿਸਕ ਦੇ ਉੱਤੇ, ਐਟ your own risk ਤੁਸੀਂ ਅੱਗੇ ਪ੍ਰੋਸੀਡ ਕਰ ਸਕਦੇ ਹੋ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਜਦ ਤੱਕ ਦੇ ਲਈ ਸਭ ਨੂੰ ਸਤਿ ਸ਼੍ਰੀ ਅਕਾਲ ਜੀ।